ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਭਲਵਾਨ ਦੇ ਕੋਲ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਆਪਣਾ ਪਸ਼ੂ ਦੇ ਵਪਾਰ ਦਾ ਕੰਮ ਹੈ। ਇਸ ਕਿੱਲੇ ਤੋਂ ਸੱਜਣੋ ਤੁਹਾਨੂੰ ਡੇਲੀ ਰੂਟੀਨ ਦੇ ਵਿੱਚ ਪਸ਼ੂ ਦਿਖਾਈਦੇ ਆ। ਜਾਂ ਮੱਝਾਂ ਦੀ ਮੋਹਰਾ ਦੀ ਗੱਲ ਕਰ ਲਈਏ, ਜਾਂ ਨੀਲੀ ਰਾਵੀ ਦੀ ਕਰ ਲਈਏ, ਜਾਂ HF ਵਹਿੜਾਂ ਦੀ ਕਰ ਲਈਏ, ਸੱਜਣੋ ਜਦੋਂ ਵੀ ਕੋਈ ਪਸ਼ੂ ਆਉਂਦਾ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਦੇਈਦੀ ਆ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਲਾਸਟ ਤੱਕ ਵੀਡੀਓ ਵੇਂਹਦੇ ਆ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਲਾਈਕ ਕਰਿਆ ਕਰੋ। ਅੱਜ ਸੱਜਣੋ ਵੱਡਾ ਹਾਥੀ ਸੰਧੂਰਿਆ ਤੁਹਾਨੂੰ ਦਿਖਾ ਦਾਂਗੇ। ਮੱਝ ਇੱਕੋ ਹੀ ਹੈ ਤੇ ਇੱਕੋ ਹੀ ਲੱਖ ਵਰਗੀ। ਵੇਖੋ ਆਹ ਬੱਚਾ ਜੇ ਮਗਰ, 15-20 ਦਿਨਾਂ ਦਾ ਸੂਆ ਜੇ। ਭਾਂਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ। ਦਈਏ ਡਿਟੇਲ ਝੋਟੀ ਦੀ।
ਝੋਟੀ ਇਹ ਦੂਸਰੇ ਸੂਏ ਸੂਈ ਜੇ।
ਲਓ ਵੀ ਸੱਜਣੋ, ਦੂਜਾ ਸੂਆ ਝੋਟੀ ਸੂਈ ਆ, 15 ਤੋਂ 20 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੀ। ਕਿੰਨਾ ਦੁੱਧ ਤਿਆਰ ਹੈ ਜੀ ਹੁਣ?
12-13 ਕਿਲੋ ਤਿਆਰ ਜੀ।
12-13 ਕਿਲੋ ਸੱਜਣੋ ਕੰਡੇ ਵਾਲਾ ਦੁੱਧ ਤਿਆਰ ਆ। ਦੁੱਧ ਉਹ ਦੱਸਾਂਗੇ ਜਿਹੜਾ ਚਵਾਉਣਾ ਹੈ। 13 ਕਿਲੋ ਮਿੰਤੀ ਗਿਣਤੀ ਵਾਲਾ ਦੁੱਧ ਦੇ ਥੱਲੇ, ਕੋਈ ਭਰਾ ਆਣ ਕੇ ਚੋ ਕੇ ਤਸੱਲੀ ਕਰਕੇ ਖੜੇ। ਆ ਵੇਖੋ ਥਣ ਚੱਡਾ, ਆ ਵੇਖੋ ਪਿੱਠ ਪੁੜਾ ਝੋਟੀ ਦਾ। ਇੱਥੇ ਸੱਜਣੋ ਮੰਜਾ ਡਹਿੰਦਾ ਜੇ ਵੇਖੋ। ਹਾਂ, ਲੋਲੀ ਪੋਲੀ ਜੀ, ਚਾਰੇ ਪਾਸਿਓਂ ਇੱਕੋ ਜੀ ਜੇ ਕਰਮਾਂ ਵਾਲੀ।
ਸਿੰਗ ਵੇਖੋ।
ਆ ਕਰੋ ਚੈੱਕ ਕੁਆਲਟੀਆਂ ਝੋਟੀ ਦੀਆਂ।
ਸਿੰਗੀ ਵੇਖੋ।
ਵੇਖੋ ਹਾਈਟ ਝੋਟੀ ਦੀ, ਪੂਰਾ ਪਿੱਠ ਪੁੜਾ ਸੱਜਣੋ, ਥਣਾਂ ਦਾ ਗੈਪ ਵੰਡ ਬਹੁਤ ਵਧੀਆ ਹੈ। ਲੇਵੇ ਦੀ ਥੋੜੀ ਜਿਹੀ ਬਣਤਰ ਗਾਂਹ ਨੂੰ ਆ, ਪਰ ਹੈਗਾ ਪੱਧਰ ਆ ਬਿਲਕੁਲ। ਦੁੱਧ 13 ਕਿਲੋ ਮਾਈ ਥੱਲੇ, ਥਣ ਥੁਣ ਬਹੁਤ ਸੋਹਣਾ ਚਵਾਈ ਵਾਲਾ ਲੱਗਾ ਹੈ। ਕੱਦ ਕਾਠ ਦੀ ਜੇ ਗੱਲ ਕਰ ਲਈਏ ਸੱਜਣੋ, ਫੁੱਲ ਹੀ ਵੱਡਾ ਕੱਦ ਆ। ਆਹ ਮਗਰ ਬੱਚਾ ਜੇ, 20 ਦਿਨਾਂ ਦੀ ਸੂਈ ਜੇ।
ਚਵਾਈ ਬਹੁਤ ਚੰਗੀ ਲੱਗੀ।
ਆਹ ਕੱਟਾ ਜੇ ਤੇ ਮਗਰ ਸੱਜਣੋ। ਹਾਂ, ਕੱਟੇ ਦੇ ਥੋੜੇ ਜਿਹੇ ਵਾਲ ਜੇ ਲਾਹੇ ਉਹਨਾਂ ਜਿਨ੍ਹਾਂ ਦਾ ਖਰੀਦੀ ਬੱਚੇ ਦੇ। ਇਧਰ ਦੇਖੋ ਚਵਾਈ ਮਾਈ ਦੀ, ਚਵਾਈ ਬਹੁਤ ਚੰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਅਜੇ ਟਾਈਮ ਸੱਜਣੋ ਕੋਈ ਨਹੀਂ ਹੋਇਆ, 12 ਵਜੇ ਵੀਡੀਓ ਬਣਾ ਰਹੇ ਆ। ਤਰੀਕ ਨੋਟ ਕਰ ਲਓ, ਅੱਜ 23 ਤਰੀਕ ਜੇ ਤੇ 23 ਨੂੰ ਵੀਡੀਓ ਸ਼ਾਮ ਤੱਕ ਅਪਲੋਡ ਕਰ ਦਿਆਂਗੇ। ਝੋਟੀ ਬਹੁਤ ਵੱਡੀ ਆ, ਆਉਣੀ ਇੱਕ ਭਰਾ ਦੇ ਹਿੱਸੇ ਆ, ਫੋਨ ਕਈਆਂ ਦੇ ਆਉਣੇ ਆ। ਮੁੱਲ ਹੀ ਜੈਸ ਨੋ ਵਾਲਾ ਕਰਨਾ, ਜਿੰਨੇ ਦੀ ਦੇ ਹੀ ਦੇਣੀ ਆ, ਕੋਈ ਢਾਈ ਨਹੀਂ, ਕੋਈ ਦੋ ਨਹੀਂ, ਕੋਈ ਡੇਢ ਨਹੀਂ ਸੱਜਣੋ, ਹਾਂ ਨਾ ਵਾਲਾ ਮੁੱਲ ਪੁੱਛ ਲੈਨੇ ਬਾਠ ਸਾਹਿਬ ਤੋਂ ਕਿੰਨੇ ਦੀ ਦੇਣੀ ਆ।
ਵਾਲੇ ਕਰਨੇ ਆ।
ਕਿੰਨੇ ਦੀ ਦੇ ਦਈਏ ਜੀ?
ਮੁੱਲ ਤੇ ਅਸੀਂ ਆਮ ਦਾ ਡੇਢ ਤੇ ਕੋਈ ਗੱਲ ਹੀ ਨਹੀਂ ਗੀ।
ਨਹੀਂ, ਆਪਾਂ ਦੇਣੀ ਕਿੰਨੇ ਦੀ, ਉਹ ਗੱਲ ਦੱਸ ਦਈਏ।
ਇੱਕ ਤੀਹ ਦੀ ਦੇ ਦਿਆਂਗੇ।
ਨਹੀਂ, 30 ਚੋਂ ਕਰ ਦਈਏ।
ਇੱਕ 20 ਦੀ ਦਿਆਂਗੇ।
ਲਓ ਸੱਜਣੋ, 10,000 ਹੋਰ ਛੋੜ, ਇੱਕ 20 ਦੀ ਹੋਰ ਕਰ ਦਈਏ।
ਇੱਕ 16 ਦੀ ਦੇ ਦਿਆਂਗੇ।
ਇੱਕ 15 ਦੀ ਜਾਣ ਦਈਏ।
200 ਛੋੜ ਹੀ ਹੋਣੀ ਹੈ।
500 ਕਰ ਦਾਂਗੇ, ਵੱਡੀ ਰਕਮ ਹੈ।
ਕਰ ਦਾਂਗੇ।
ਲਓ ਵੀ ਸੱਜਣੋ, 1,15,000 ਚ 500 ਛੋੜ, 13 ਕਿਲੋ ਦੁੱਧ ਮਿੰਤੀ ਗਿਣਤੀ ਵਾਲਾ।
ਇਹ ਪਾਰਕੂ ਕੇ ਵੇਚ ਸਕਦਾ।
ਹਾਜ਼ਲ। ਹਾਂਜੀ, ਜਿਹਨੂੰ ਪਤਾ ਸੱਜਣੋ ਉਹਨੇ ਖਰੀਦਣੀ ਆ, ਦੂਜੇ ਨੇ ਤੇ ਆਖ ਦੇਣਾ ਵੀ ਮੱਝ ਹੀ ਆਮ। ਇਧਰ ਵੇਖੋ ਪਿੱਠ ਪੁੜਾ ਮੱਝ ਦਾ।
ਮੱਝ ਕੱਦ ਆਪਣਾ 6-6 ਫੁੱਟ ਕੱਦ ਹੈ ਦੋ ਦਾ।
ਹਾਂ, ਇਧਰ ਵੇਖੋ ਕਿੱਥੇ ਆਉਣ ਡਈ ਆ।
ਆਉਣ ਡਈ ਬਾਹਰੋਂ।
ਹਾਂ, ਵੇਖੋ ਸੱਜਣੋ, ਕਰੋ ਚੈੱਕ ਥਣ ਲੇਵਾ ਮੱਝ ਦਾ।
ਫਿਰ ਇਹ ਲਿੱਸੀ ਫਿੱਕੀ ਨਹੀਂ, ਪੂਰੀ ਮੱਝ।
1,15,000 ਦਾ ਨਗੀਨਾ, ਵਿੱਚੋਂ 500 ਰੁਪਈਆ ਛੋੜ, 13 ਕਿਲੋ ਦੁੱਧ, ਮਿੰਤੀ ਗਿਣਤੀ ਵਾਲਾ, ਦੂਜਾ ਸੂਆ। ਬੋਲ ਦਈਏ ਮੋਬਾਈਲ ਨੰਬਰ।
ਨੰਬਰ ਹੈਗਾ 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਹ ਆ ਮੋਬਾਈਲ ਨੰਬਰ 9779259006। ਪਿੰਡ ਡੱਲ ਪਹੁੰਚ ਕੇ ਕਰੋ ਤਸੱਲੀਆਂ ਝੋਟੀ ਦੀਆਂ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।